ਮਿੱਤਰੋ ਪਿਆਰਿਓ, ਆ ਪਹੁੰਚੇ ਮੰਦਸੌਰ, ਲੰਘ ਕੇ ਗਾਂਹ ਖੜੇ ਆ। ਹੁਣ ਦੋ ਰਾਤਾਂ ਹੋ ਗਈਆਂ ਲਗਾਤਾਰ। ਅੱਜ ਤਾਂ ਹੁਣ ਚਾਰ ਘੰਟੇ ਸੌਣਾ ਹੀ ਸੀ। ਚਾਰ ਕੁ ਹੋਏ ਨਹੀਂ ਹੋਣੇ ਹਲੇ, ਸੱਤ ਕੁ ਵਜੇ ਆ ਮੇਰੇ ਹਿਸਾਬ ਨਾਲ। ਸਵੇਰੇ ਜਿਹੀ ਆ ਕੇ ਪੰਜ ਕੁ ਵਜੇ ਹੀ ਰੁਕੇ ਆ ਇੱਥੇ। ਮੈਂ ਲਾ ਲਈ ਸੀ ਨੀਂਦ ਤੇ ਮੈਂ ਤਾਂ ਹੁਣ ਉੱਠਿਆ ਹੀ ਹੋਇਆ। ਦੂਜਾ ਬੰਦਾ ਪਿਆ ਹੁਣ, ਉਹ ਚਾਰ ਘੰਟੇ ਨੀਂਦ ਲਾ ਲੂ। ਮੈਂ ਘੰਟੇ ਕੁ ਤੱਕ ਮਾਰਦਾ ਸੈਲਫ, ਉਹਨੂੰ ਕਹੂੰ ਵੀ ਗੱਡੀ 'ਚ ਪੈ ਜਾ, ਹੁਣ ਤਾਂ ਢਾਬੇ ਤੇ ਪਿਆ। ਤੇ ਬ੍ਰੇਕ ਲੈ ਕੇ ਸਾਢੇ ਨੌ ਵਜੇ ਤੁਰ ਪਏ ਆ ਗਾਂਹ ਨੂੰ। ਵੈਸੇ ਤਾਂ ਉਜੈਨ ਦੀ ਕਹਿ ਕੇ ਭਰਾਈ ਆ, ਬਿੱਲ ਦੇਖੇ ਆ, ਬਿੱਲ ਇੰਦੌਰ ਦੇ ਆ। ਹੁਣ ਕਰਦੇ ਆ ਕਲੀਅਰ ਕਿੱਥੇ ਸੱਦਦੇ ਆ। ਆ ਯਾਤਰਾ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਆ ਤੇ ਸੈਂਕੜੇ ਮੋਟਰਸਾਈਕਲ, ਸਕੂਟਰ, ਸਾਰਾ ਰੋਡ ਭਰਿਆ ਹੀ ਜਾਂਦਾ। ਪਿੱਛੇ ਵੀ ਵਾਹਵਾ ਖੜੇ ਸੀ ਕੱਲ ਪਰਸੋਂ, ਕੱਲ ਦੇ ਜਦੋਂ ਦੇ ਰਾਜਸਥਾਨ 'ਚ ਵੜੇ ਆ, ਇਹ ਝੰਡਿਆਂ ਵਾਲੀ ਯਾਤਰਾ ਚੱਲ ਹੀ ਰਹੀ ਹੈ। ਇਹਨੂੰ ਮਹੀਨਾ ਕੁ ਹੋ ਗਿਆ ਚੱਲਦੀ ਨੂੰ ਮੇਰੇ ਹਿਸਾਬ 'ਚ, ਸਾਉਣ ਭਾਦੋ ਦੇ ਦਿਨਾਂ 'ਚ ਚੱਲਦੀ ਆ ਹਰ ਸਾਲ। ਜੀ ਮਿੱਤਰੋ ਪਿਆਰੋ, ਕੀ ਹਾਲ ਨੇ? ਤੇ ਖੜੇ ਆ ਆਪਾਂ ਜਾਵਰੇ, ਕਿਉਂਕਿ ਇੱਥੋਂ ਹੀ ਫਿਰ ਉਜੈਨ ਨੂੰ ਰਸਤਾ ਮੁੜਨਾ, ਲੋਕੇਸ਼ਨ ਹਾਲੇ ਮਿਲ ਨਹੀਂ ਰਹੀ, ਜਾਂ ਤਾਂ ਬੰਦਾ ਆਫਿਸ ਨਹੀਂ ਪਹੁੰਚਿਆ। ਤੇ ਆ ਜੈਨ ਢਾਬੇ ਤੇ ਰੁਕੇ ਸੀ ਕੌਫੀ ਕੂਫੀ ਪੀਣ, ਇਹਨਾਂ ਦਾ ਵੀ ਕੰਮ ਚੱਲ ਰਿਹਾ, ਢਾਬਾ ਵੱਡਾ ਰੋਡ ਦੇ ਉੱਤੇ ਹੀ ਆਉਂਦਾ। ਤੇ ਲੋਕੇਸ਼ਨ ਨਹੀਂ ਮਿਲ ਰਹੀ, ਜਾਂ ਤਾਂ ਬੰਦਾ ਹਲੇ ਆਫਿਸ ਨਹੀਂ ਪਹੁੰਚਿਆ, ਕਿਉਂਕਿ ਮੈਸੇਜ ਦੋ ਤਿੰਨ ਵਾਰੀ ਕਰ ਲਏ ਆ ਮੈਂ ਵੀ ਯਾਰ ਲੋਕੇਸ਼ਨ ਪਾ ਦੇ। ਹੁਣ ਇੱਥੋਂ ਆਏ ਆ ਵੀ ਆਪਾਂ ਨੂੰ ਕਹਿ ਕੇ ਤਾਂ ਉੱਥੋਂ ਉਜੈਨ ਭਰਾਈ ਆ, ਤੇ ਉੱਥੋਂ ਰੈਲਸਨ ਚੋਂ ਵੀ ਉਜੈਨ ਦੀ ਗੱਲ ਹੀ ਕਰਦੇ ਸੀ ਤੇ ਟਰਾਂਸਪੋਰਟਰ ਨੇ ਵੀ ਉਜੈਨ ਹੀ ਕਿਹਾ ਸੀ। ਜਦੋਂ ਮੈਂ ਅੱਜ ਸਵੇਰੇ ਉੱਠ ਕੇ ਬਿੱਲ ਦੇਖੇ ਆ, ਕਿਉਂਕਿ ਨੇੜੇ ਆ ਕੇ ਹੀ ਕਾਲ ਕਰਨੀ ਹੁੰਦੀ ਆ, ਬਿੱਲਾਂ ਦੇ ਉੱਤੇ ਇੰਦੌਰ ਦਾ ਐਡਰੈਸ ਆ, ਇਸ ਕਰਕੇ ਮੈਂ ਕਨਫਿਊਜ਼ਨ 'ਚ ਫਸਿਆ ਹੋਇਆ ਵੀ ਯਾਰ ਹੋਰ ਨਾ ਕਿਤੇ ਆ ਜਾਬਰੇ ਵਾਲੀ ਕ੍ਰੋਸਿੰਗ ਲੰਘ ਜਾਈਏ, ਨਾਗਦੇ ਨਾਗਦੇ ਤੋਂ ਫਿਰ ਦੂਰ ਪੈ ਜਾਣਾ, ਫਿਰ ਐਂ ਆ ਵੀ ਉੱਥੋਂ ਦੀ ਬਦਨਾਵਰ ਹੋ ਕੇ ਮੁੜਨਾ ਪੈਂਦਾ। ਤੇ ਇਸ ਕਰਕੇ ਵੇਟ ਕਰ ਰਹੇ ਆ, ਬਾਕੀ ਦੱਸਦਾ ਫਿਰ ਜਦੋਂ ਤੁਰਦੇ ਆ। ਜਾਵਰੇ ਤੋਂ ਉਜੈਨ ਵਾਲਾ ਰਾਹ ਮੁੜ ਪਏ ਆ, ਕਿਉਂਕਿ ਇਹਦੇ ਇੱਧਰ ਨੂੰ ਆਏ ਆ ਪਹਿਲਾਂ ਇੱਕ ਦੋ ਗੇੜੇ ਹੀ ਲਾਏ ਨੇ, ਉਹ ਵੀ ਟਾਈਮ ਹੋ ਗਿਆ ਤਕਰੀਬਨ। ਸਾਈਕਲ ਲਾ ਕੇ ਗਏ ਸੀ, ਆਹਮਣੋ ਸਾਹਮਣੇ ਦੁਕਾਨਾਂ ਸੀ। ਤੇ ਉਜੈਨ ਸ਼ਹਿਰ ਸੰਘਣਾ ਤੇ ਪੁਰਾਣਾ ਸ਼ਹਿਰ ਆ। ਬਾਕੀ ਦੇਖਦੇ ਆ ਟਾਇਰਾਂ ਵਾਲੇ ਦਾ ਗਡਾਊਨ ਕਿੱਥੇ ਕਾ, ਜਾਣੀ ਜਿੰਨੀ ਕੁ ਮੈਂ ਸਰਚ ਕਰੀ ਆ, ਹਜੇ ਲੋਕੇਸ਼ਨ ਤਾਂ ਨਹੀਂ ਬੰਦੇ ਨੇ ਭੇਜੀ। ਤੇ ਆਪਦੇ ਹਿਸਾਬ ਨਾਲ ਰੈਲਸਨ ਉਹਦਾ ਐਡਰੈਸ ਜਿਹੜਾ WhatsApp ਤੇ ਸ਼ੋਅ ਹੁੰਦਾ, ਉਹਦੇ ਹਿਸਾਬ ਨਾਲ ਭਰ ਕੇ ਦੇਖਿਆ, ਬਣਦਾ ਤਾਂ ਰੇਲਵੇ ਸਟੇਸ਼ਨ ਦੇ ਕੋਲੇ ਹੀ ਆ, ਕਿਤੇ ਨੋ ਐਂਟਰੀ ਦਾ ਮਸਲਾ ਨਾ ਬਣ ਜੇ। ਬਾਕੀ ਦੇਖਦੇ ਆ। ਉੱਦਾਂ ਬੰਦਾ ਕਹਿ ਰਿਹਾ ਵੀ ਤਿੰਨ ਤੋਂ ਪਹਿਲਾਂ ਪਹੁੰਚ ਜਾਓ, ਫਿਰ ਗੱਡੀ ਲੈ ਜੂ। ਉਹ ਸੌ ਕੁ ਕਿਲੋਮੀਟਰ ਰਹਿ ਗਿਆ, ਪਹੁੰਚ ਸਕਦੇ ਆ ਆਰਾਮ ਨਾਲ। ਇਹ ਤੋਂ ਪੰਜ ਸੱਤ ਕਿਲੋਮੀਟਰ ਆ ਕੇ ਫਿਰ ਆਹ ਦਿੱਲੀ ਮੁੰਬਈ ਹਾਈਵੇ ਆਪਾਂ ਕ੍ਰੋਸ ਕਰਨਾ ਹੁੰਦਾ ਉਜੈਨ ਲਈ।
Welcome to Delhi Vadodara Mumbai expressway. ਇਹ ਆਪਣੀ ਛੱਤ ਦੇ ਸਿਰ ਦੇ ਉੱਤੋਂ ਦੀ ਲੰਘ ਗਿਆ ਤੇ ਆਪਾਂ ਟੱਪ ਗਏ ਥੱਲੇ ਦੀ ਸਿੱਧਾ ਉਜੈਨ ਨੂੰ। ਆਹ ਵੀ ਸੰਗਤ ਮੈਨੂੰ ਲੱਗਦਾ ਉਜੈਨ ਨੂੰ ਹੀ ਜਾ ਰਹੀ ਆ। ਬਹੁਤ ਲੋਕ ਜਾ ਰਹੇ ਆ ਬਈ ਆਹ ਦਿਨਾਂ 'ਚ, ਬਹੁਤ ਲੋਕ ਜਾ ਰਹੇ। ਇਹ ਆਉਂਦਾ ਰਾਹ ਦੇ ਵਿੱਚ ਇੱਕ ਕਿਲ੍ਹਾ ਦਿਖ ਰਿਹਾ, ਇਹ ਉਜੈਨ ਵਾਲੇ ਰਸਤੇ ਤੇ ਆ। ਇਹ ਸ਼ਾਇਦ ਨੇੜੇ ਜਾ ਕੇ ਪਤਾ ਲੱਗੂਗਾ ਵੀ ਕਿਹਦਾ ਕਿਲ੍ਹਾ ਇਹ। ਪਿਆ ਤਾਂ ਹਲੇ ਚੰਗੀ ਹਾਲਤ ਦੇ ਵਿੱਚ ਆ, ਬਾਕੀ ਨੇੜੇ ਜਾ ਕੇ ਸ਼ੂਟ ਕਰਦੇ ਆ, ਦੇਖਦੇ ਆ। ਆਹ ਨਾ ਅੱਗੇ ਵੀ ਕਈ ਕਿਲ੍ਹੇ ਦੇਖੇ ਆ ਤਕਰੀਬਨ, ਜਿਹੜੇ ਪਏ ਆ ਉਹਦੇ ਵਿੱਚ ਵਿੱਚ ਵਸ ਗਏ ਆ ਲੋਕ ਆ ਕੇ, ਕਬਜ਼ੇ ਹੋ ਗਏ ਆ ਸਾਰੇ। ਆ ਵੀ ਇੱਕ ਮੰਦਰ ਆ ਮੂਹਰੇ, ਇਹ ਉਜੈਨ ਵਾਲੇ ਰਸਤੇ ਤੇ ਆਉਂਦਾ, ਦੇਵ ਨਾਰਾਇਣ ਭੈਰੋਂ ਜੀ ਮੰਦਰ। ਫਰਜ਼ ਨਹੀਂ ਪਤਾ ਨਹੀਂ ਫਰਜ਼ਾਨੀ ਇਦਾਂ ਦਾ ਕੋਈ ਆ। ਹੁਣ ਜਾਂ ਤਾਂ ਮੰਦਰ ਆ ਜਾਂ ਕਿਲ੍ਹਾ, ਵੈਸੇ ਬਣਿਆ ਤਾਂ ਕਿਲ੍ਹੇ ਦੇ ਟਾਈਪ ਹੀ ਹੋਇਆ। ਉਹ ਚੜੇ ਫਿਰਦੇ ਆ ਪਤੰਦਰ ਉੱਤੇ, ਝੰਡਾ ਲਹਿਰਾ ਰਹੇ ਆ। ਮੰਦਰ ਹੀ ਆ ਫਿਰ ਇਹ ਕੋਈ ਪੁਰਾਣਾ। ਆਹ ਨਾ ਐਮਪੀ 'ਚ ਕਹਿੰਦੇ ਹੁੰਦੇ ਆ ਕਣਕ ਐਮਪੀ ਵਾਲੀ ਮਹਿੰਗੀ ਮਹਿੰਗੀ ਖਾਂਦੇ ਆ। ਆਹ ਦੇਖੋ ਸਪਰੇਆਂ ਹੁੰਦੀਆਂ। ਇਹ ਤਾਂ ਵੈਸੇ ਸੋਇਆਬੀਨ ਤੇ ਹੋ ਰਹੀ ਆ ਮੇਰੇ ਹਿਸਾਬ ਨਾਲ, ਪਰ ਜਾਣੀ ਉਹ ਭੁਲੇਖੇ ਹੀ ਨੇ ਆਪਣੇ ਵੀ ਪੈਸਟੀਸਾਈਡ ਨਹੀਂ ਪੈਂਦਾ। ਪੈਂਦਾ ਬਾਈ, ਸਾਰੇ ਪਾਸੇ ਹੀ ਪੈਂਦਾ। ਹੁਣ ਤਾਂ ਹਿੰਦੁਸਤਾਨ ਦੇ ਵਿੱਚ ਕੋਈ ਏਰੀਆ ਹੈ ਹੀ ਨਹੀਂ ਜਿੱਥੇ ਪੈਸਟੀਸਾਈਡ ਨਹੀਂ ਯੂਜ਼ ਹੁੰਦਾ। ਆਪਣੇ ਕਣਕ ਪੰਜ ਪੰਜ ਛੇ ਛੇ ਹਜ਼ਾਰ ਨੂੰ ਕੁਆਂਟਲ ਲੈ ਕੇ ਖਾਂਦੇ ਆ ਲੋਕ ਵੀ ਐਮਪੀ 'ਚ ਜੀ ਰੇਹ ਸਪਰੇਅ ਨਹੀਂ। ਹੋਣਗੇ ਟਾਈਮ ਪਹਿਲਿਆਂ 'ਚ ਹੋ ਸਕਦਾ ਨਾ ਪਾਉਂਦੇ ਹੋਣ, ਹੁਣ ਤਾਂ ਪਾਉਂਦੇ ਆ ਬਾਈ। ਦੇਖੋ ਜੀ, ਨਦੀ ਦੇ ਵਿੱਚ ਮੰਦਰ ਬਣਿਆ ਛੋਟਾ ਜਿਹਾ, ਪਾਣੀ ਦਾ ਵਹਾਅ ਵਿੱਚ ਚੜਿਆ ਹੋਇਆ। ਇਦਾਂ ਦੇ ਮੰਦਰ ਇੱਥੇ ਐਮਪੀ ਮਹਾਰਾਸ਼ਟਰ ਦੇ ਵਿੱਚ ਕਾਫੀ ਦੇਖਣ ਨੂੰ ਮਿਲਦੇ ਆ, ਕਿਉਂਕਿ ਉਜੈਨ ਦੇ ਨੇੜੇ ਆ ਗਏ ਆ ਤੇ ਮਹਾਕਾਲ ਦੀ ਨਗਰੀ ਕਹਿੰਦੇ ਆ ਉਜੈਨ ਨੂੰ। ਮੰਦਰ ਤਾਂ ਇੱਥੇ ਕੁਦਰਤੀ ਜ਼ਿਆਦਾ ਹੈਗੇ ਆ। ਉੱਧਰ ਵੀ ਦੇਖੋ ਲੋਕਾਂ ਦਾ ਮੇਲਾ ਲੱਗਿਆ, ਥੱਲੇ ਨਹਾਉਂਦੇ ਧੋਂਦੇ ਆ, ਇਸ਼ਨਾਨ ਕਰਦੇ ਆ। ਆਹ ਮੰਦਰ ਆ ਕੋਈ, ਦੇਖੋ ਉਹਦੇ ਦਰਬਾਰ ਦੇ ਵਿੱਚ ਦੀ ਪਾਣੀ ਜਾ ਰਿਹਾ। ਉਹ ਬਣਿਆ ਹੀ ਸਟਰਕਚਰ ਇਸ ਤਰੀਕੇ ਦਾ ਹੋਇਆ ਵੀ ਪਾਣੀ ਆਮ ਕਰਕੇ ਹੀ ਲੰਘਦਾ ਹੋਊ ਇੱਥੋਂ ਦੀ, ਕਿਉਂਕਿ ਪਿੱਲਰ ਹੀ ਪਿੱਲਰ ਨੇ। ਤੇ ਉਹ ਮੰਦਰ ਆ ਵਿੱਚ।
ਆਹ ਥੱਲੇ ਦੀ ਇੱਕ ਰੋਡ ਕੱਢਿਆ ਹੋਇਆ ਨਾਲ ਦੀ, ਇਹਦੇ ਉੱਤੋਂ ਦੀ ਪਾਣੀ ਟੱਪਦਾ ਹੋਊ ਮੇਰੇ ਹਿਸਾਬ ਨਾਲ, ਨਹੀਂ ਥੱਲੇ ਦੀ ਜਾ ਹੋਇਆ। ਰਹੇ ਸੀ ਸਮਾਰਟ ਪੁਆਇੰਟ, ਸਮਾਰਟ ਸਟੋਰ ਆ ਗਿਆ ਤੇ ਇੱਕ ਦੋ ਚੀਜ਼ਾਂ ਜਿਹੀਆਂ ਲੈਣੀਆਂ ਸੀ, ਪਾਣੀ ਧਾਣੀ ਠੰਡਾ ਠੁੰਡਾ, ਤੇ ਰੁਕੇ ਸੀ ਦੋ ਕੁ ਮਿੰਟ ਇੱਥੇ। ਹੁਣ ਆਏ ਆ ਵੀ ਗਿਆਰਾਂ ਵੱਜਣ ਵਾਲੇ ਆ, ਲਾ ਦਈਏ ਗੱਡੀ ਤਿੰਨ ਵਜੇ ਤੱਕ ਉਜੈਨ, ਤੇ ਫਿਰ ਲੈ ਜੂਗੀ। ਲਾਲਚ ਇਹੀ ਆ ਵੀ ਜੇ ਨੇੜੇ ਆਏ ਆ ਤਾਂ ਪੂਰਾ ਇੱਕ ਦੋ ਦਿਨ ਬਚ ਜਾਣ, ਨਹੀਂ ਤਾਂ ਫਿਰ ਝੀਲ ਆਉਂਦੀ ਮਿੱਤਰੋ। ਨਾਗਦੇ ਦੇ ਨਾਲ ਨਾਲ ਉਹ ਸਿਸਟਮ ਬਣਿਆ ਹੋਇਆ ਬੋਟਿੰਗ ਵਗੈਰਾ ਵਾਲਾ ਵੀ। ਤੇ ਪਾਣੀ ਇਸ ਵਾਰ ਬਰਸਾਤਾਂ ਆ ਬਣ ਰਿਹਾ, ਕੋਈ ਪਾਰਕ ਵਗੈਰਾ ਡਿਵੈਲਪ ਕਰ ਰਹੇ ਆ ਇਹ, ਤੇ ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਟੂਰਿਸਟ ਅਟਰੈਕਸ਼ਨ ਲਈ ਜਗ੍ਹਾ ਬਣੂਗੀ ਇਹ। ਤੇ ਮੀਂਹ ਇਸ ਵਾਰ ਰਿਕਾਰਡ ਤੋੜ ਹੀ ਆ ਰਾਜਸਥਾਨ, ਐਮ ਪੀ, ਮਹਾਰਾਸ਼ਟਰ ਦੇ ਵਿੱਚ। ਆ ਬੜੇ ਆ ਤਕਰੀਬਨ ਉਜੈਨ, ਬਾਹਰਲਾ ਜਿਹਾ ਏਰੀਆ ਹੈ ਅਜੇ, ਜਾਣੀ ਉਜੈਨ ਸੱਤ ਅੱਠ ਮੀਟਰ ਅਸਲੀ ਲੋਕੇਸ਼ਨ ਦੀਂਦੀ ਆ। ਪਤੰਦਰ ਨੇ ਹੁਣ ਲੋਕੇਸ਼ਨ ਪਾਈ ਆ ਸਵੇਰ ਦੀ, ਪਤਾ ਨਹੀਂ ਕਿਹੋ ਜਿਹਾ ਬੰਦਾ। ਇਹ ਆ ਗਈ ਕਸ਼ਿਪਰਾ ਨਦੀ। ਵੈਸੇ ਅੱਜ ਤੱਕ ਨਾਂ ਤਾਂ ਨਹੀਂ ਸੁਣਿਆ ਸੀ, ਅੱਜ ਸੁਣ ਲਿਆ। ਉਜੈਨ ਦੇ ਵਿੱਚ ਹੀ ਲੰਘਦੀ ਆ ਕਸ਼ਿਪਰਾ ਨਦੀ, ਕਿਉਂਕਿ ਪੜ੍ਹਿਆ ਵੀ ਹੈ ਨਹੀਂਗਾ ਕਿਤੇ ਇਹਨੂੰ, ਨਹੀਂ ਬੰਦੇ ਨੂੰ ਮਾੜਾ ਮੋਟਾ ਨੌਲੇਜ ਹੁੰਦੀ ਆ। ਪਹਿਲੀ ਵਾਰੀ ਇਹ ਨਦੀ ਦਾ ਨਾਂ ਸੁਣਿਆ। ਉਹ ਉਜੈਨ ਗੱਡੀ ਲਾਤੀ ਸੀ ਉੱਥੇ ਤੇ ਤੁਰ ਕੇ ਆਇਆ ਸੀ। ਵੈਸੇ ਉਹਨਾਂ ਦਾ ਬੰਦਾ ਛੱਡ ਗਿਆ ਸੀ ਮੈਨੂੰ, ਉਹਨੇ ਗਾਂਹ ਜਾਣਾ ਸੀ। ਡੇਢ ਕੁ ਕਿਲੋਮੀਟਰ ਆਇਆ ਹੋਇਆ, ਰੋਟੀ ਡਰਾਈਵਰ ਦੀ ਪੈਕ ਕਰਵਾ ਲਈ ਹੈ ਨਾਲ। ਦੋ ਕਿਲੋਮੀਟਰ ਵਾਂਗੂ ਤੁਰ ਪਿਆ, ਰੋਟੀ ਲੈਣ ਗਿਆ। ਚੱਲ ਵਧੀਆ ਹੋਇਆ ਵੀ ਆਪ ਉੱਥੇ ਖਾਇਆ, ਹੁਣ ਹਾਜ਼ਮ ਹੋ ਜੂਗੀ। ਤੇ ਗਾਂਹ ਹਲੇ ਚਰਾਹਾ ਦੀਂਦਾ ਜਿੱਥੋਂ ਉੱਥੋਂ ਮੁੜਨਾ, ਉੱਥੋਂ ਗਾਂਹ ਇੱਕ ਸਵਾ ਕਿਲੋਮੀਟਰ ਆ ਜਾ ਕੇ। ਉੱਥੋਂ ਆਟੋ ਕਰ ਲਿਆ ਸੀ, ਰੋਟੀ ਲੈ ਕੇ ਪਹੁੰਚ ਗਿਆ। ਗੱਡੀ ਮੇਰਾ ਖਿਆਲ ਆ ਖਾਲੀ ਹੋ ਰਹੀ ਆ, ਤੇ ਕਿਉਂਕਿ ਪਿੱਛੇ ਤਾਂ ਨਹੀਂ ਰੁਕੇ ਯਾਰ, ਤਿੰਨ ਵਜੇ ਦਾ ਟਾਈਮ ਦਿੱਤਾ ਹੋਇਆ ਸੀ ਇਹਨਾਂ ਨੇ ਵੀ ਤਿੰਨ ਵਜੇ ਤੋਂ ਬਾਅਦ ਜੇ ਲੇਟ ਹੋ ਗਏ ਫਿਰ ਲੇਬਰ ਨਹੀਂ ਮਿਲਣੀ। ਫਿਰ ਆਪਾਂ ਨੂੰ ਐਂ ਹੁੰਦਾ ਵੀ ਯਾਰ ਦਿਨ ਬਚ ਜੂ, ਅੱਗੇ ਬੜੇ ਖੱਜਲ ਹੋਏ ਆ ਦੋ ਤਿੰਨ ਗੇੜੇ। ਪਹੁੰਚ ਗਿਆ ਬਸ ਲੋਕੇਸ਼ਨ ਤੇ। ਲੋਡਿੰਗ ਕਰਨ ਲੱਗ ਗਏ ਸੀ ਤਕਰੀਬਨ ਅੱਧਾ ਕੁ ਘੰਟਾ ਮੈਂ ਰੋਟੀ ਲੈਣ ਗਿਆ ਸੀ। ਲਾ ਰਿਹਾ ਮਾਲ, ਮੇਰੇ ਹਿਸਾਬ ਨਾਲ ਵੀਹ ਕੁ ਮਿੰਟਾਂ ਦੇ ਵਿੱਚ ਹੋਰ ਅੱਧੇ ਘੰਟੇ 'ਚ ਖਾਲੀ ਹੋ ਜੂ ਗੱਡੀ। ਤੇ ਬਾਕੀ ਦੱਸਦੇ ਆ, ਦਿੰਨੇ ਅਪਡੇਟ ਇਹ ਤੋਂ ਬਾਅਦ ਵਾਲੀ ਕੀ ਬਣਦੀ ਆ। ਦੇਖੋ ਬੰਦੇ ਦੀ ਮਿਹਨਤ। ਹਾਂ, ਮੈਂ ਬੰਡਲ ਚੱਕਿਆ ਸੀ ਇੱਕ, ਪੰਜ ਪੰਜ ਕੁ ਟਾਇਰਾਂ ਦਾ ਬੰਡਲ ਆ, ਮੇਰੇ ਹਿਸਾਬ ਨਾਲ ਵਜਨ ਪੰਦਰਾਂ ਤੋਂ ਵੀਹ ਕਿੱਲੋ ਦੇ ਗੇੜ ਹੈਗਾ, ਜ਼ਿਆਦਾ ਹੋਵੇ ਜ਼ਿਆਦਾ ਹੋਵੇ ਪੰਦਰਾਂ ਤੋਂ ਵੀਹ ਤਾਂ ਹੈਗਾ।
ਵੈਸੇ ਬਈ ਡਾਲਾ ਮਹਿੰਗਾ ਇੱਥੇ। ਖਾਲੀ ਕਰਕੇ ਉਜੈਨ ਤੋਂ ਛੱਡਤਾ ਜਕਾਰਾ। ਪਹਿਲਾਂ ਉਮੀਦ ਸੀ ਨੀਮਚ ਦੀ, ਪਰ ਉਹ ਜਿਵੇਂ ਕਹਿੰਦੇ ਹੁੰਦੇ ਨਾ, ਪਿਛਲੀ ਵਾਰੀ ਉਹਨੇ ਭਾੜਾ ਲਾਇਆ ਸੈਂਤੀ ਸੌ ਟਨ ਦਾ, ਇੱਕ ਹੀ ਬੰਦਾ ਕਹਿੰਦਾ ਚੌਵੀ ਸੌ ਦਊਂ। ਮੈਂ ਕਿਹਾ ਕੋਈ ਨਾ, ਘਰੇ ਹੀ ਰੱਖ ਲਾ ਆਪਦੇ ਮਾਲ, ਅਸੀਂ ਨਹੀਂ ਆਉਂਦੇ। ਨਾਲੇ ਇਹਨਾਂ ਨੂੰ ਐ ਹੋ ਜਾਂਦਾ ਇੱਕਦਮ ਹੀ ਵੀ ਇੱਕ ਹੀ ਬਈ ਗੱਡੀ ਵਾਲੇ ਨੇ ਫੋਨ ਲਾ ਲਿਆ ਵੀ ਫਨੀ ਕਿੰਨੀ ਕੁ ਜ਼ਰੂਰਤ ਹੋਊ ਉਹਨੂੰ। ਚੱਲ ਹੁਣ ਧਾਲੀਵਾਲ ਨੂੰ ਫੋਨ ਲਾਇਆ, ਧਾਲੀਵਾਲ ਕੋਲੇ ਚੱਲ ਕੇ ਖੜਦੇ ਆ। ਅੱਜ ਨਹੀਂ ਕੱਲ੍ਹ ਨੂੰ, ਕੱਲ੍ਹ ਨੂੰ ਨਹੀਂ ਪਰਸੋਂ ਨੂੰ ਭਰੀ ਜਾਣੀ ਹੈ। ਮੀਂਹ ਆ ਗਿਆ ਜੀ ਫੇਰ, ਐਨ ਚ ਵੀ ਭਾਰੀ ਮੀਂਹ ਆ ਗਿਆ। ਤੇ ਰੋਡ ਜਿਹੜਾ ਨਵਾਂ ਰਿੰਗ ਰੋਡ ਕਹਿੰਦੇ ਆ ਇਹਨੂੰ, ਅੱਗਿਓਂ ਜਾ ਕੇ ਜਾਣੀ ਨਵਾਂ ਚੜ੍ਹਨਾ ਆਪਾਂ। ਇਹ ਰਿੰਗ ਰੋਡ ਜਾਣੀ ਹੁਣੇ ਹੀ ਬਣਿਆ ਥੋੜ੍ਹੇ ਟਾਈਮ ਦਾ ਦੱਸਦੇ ਆ। ਆਹ ਰਿੰਗ ਰੋਡ ਤੇ ਤਾਂ ਵੈਸੇ ਅਸੀਂ ਆ ਪਿਛਲੇ ਮੋੜ ਤੋਂ ਐਂਟਰ ਹੋ ਗਏ ਆ, ਜਾਂ ਇੱਕ ਫਲਾਈਓਵਰ ਆਉਂਦਾ ਸਿੱਧਾ ਇਹ ਸਿਪਰੇ ਜਾ ਨਿਕਲਦਾ ਉੱਥੋਂ ਇੰਦੌਰ ਤੇਜਾ ਜੀ ਨਗਰ ਧਾਲੀਵਾਲ ਹੋਣਾ ਕੋਲੇ। ਇਹ ਆ ਗਏ ਆ ਜੀ ਇੰਦੌਰ ਦੇ ਨੇੜੇ ਤੇ ਦਵਾਸ ਪਾਰ ਕਰ ਰਹੇ ਆ, ਬਾਈਪਾਸ ਆਏ ਸੀ ਤੇ ਬਹੁਤ ਸੋਹਣਾ ਰੋਡ ਬਣਿਆ ਹੋਇਆ। ਇੱਦਾਂ ਦੇ ਪੁਲ ਤਿੰਨ ਚਾਰ ਅਸੀਂ ਕ੍ਰੋਸ ਕਰਕੇ ਆਏ ਆ ਪਹਿਲਾਂ ਵੀ। ਟ੍ਰੈਫਿਕ ਅੰਡਰਪਾਸ ਦੇ ਥਰੂ ਵੀ ਜਿਹੜੀ ਜਾਂਦੀ ਆ ਨਾ, ਉਹ ਫਲਾਈਓਵਰ ਤੇ ਜਿਹੜਾ ਟਰੈਵਲ ਕਰ ਰਿਹਾ ਹੁੰਦਾ ਉਹਨੂੰ ਦੇਖ ਰਹੀ ਹੁੰਦੀ ਆ। ਉਹ ਜੀ ਫੋਨੈਕਸ ਮਾਲ ਦੇ ਵਿੱਚ ਇੰਦੌਰ, ਇੱਕ ਉਹ ਐਲੀਵੇਟਰ ਚੜ੍ਹ ਰਹੇ ਆ, ਫੂਡ ਕੋਰਟ 'ਚ ਆਇਆ, ਖਾਣੇ ਦੀ ਭੁੱਖ ਲੱਗੀ ਸੀ।